ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਕੱਲ ਅਸੀਂ ਪਿੰਡ ਰਾਮਰਾਏਪੁਰ ਤੋਂ ਤੁਹਾਡੇ ਸਾਹਮਣੇ ਖਬਰ ਨਸ਼ਰ ਕੀਤੀ ਸੀਗੀ ਕਿ ਇੱਕ ਵਿਧਵਾ ਮਾਂ ਦੇ ਪੁੱਤ ਨੂੰ, ਨੌਜਵਾਨ ਪੁੱਤ ਨੂੰ ਕੁਝ ਲੋਕਾਂ ਨੇ ਕਤਲ ਕਰ ਦਿੱਤਾ ਔਰ ਉਸ ਤੋਂ ਬਾਅਦ ਜਦ ਅਸੀਂ ਜਾੜਲਾ ਚੌਂਕੀ ਵਿਖੇ ਪਹੁੰਚੇ ਸੀ ਤਾਂ ਸਾਨੂੰ ਇਹ ਗੱਲ ਪਤਾ ਲੱਗੀ ਸੀਗੀ ਕਿ ਪੁਲਿਸ ਨੇ ਪਰਚਾ ਜਿਹੜਾ ਆ ਪੰਜ ਵਿਅਕਤੀਆਂ ਦੇ ਨਾਮ ਤੇ ਦਰਜ ਕਰ ਲਿਆ, ਬਾਈ ਨੇਮ ਪਰਚਾ ਦਰਜ ਕਰ ਲਿਆ ਗਿਆ ਸੀ ਔਰ ਪੁਲਿਸ ਛਾਪੇਮਾਰੀ ਕਰ ਰਹੀ ਸੀ। ਤੇ ਹੁਣ ਪੰਜ ਜਿਹੜੇ ਦੋਸ਼ੀ ਆ, ਉਹਨਾਂ ਵਿੱਚੋਂ ਤਿੰਨ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਦਾ ਨਾਮ ਅੰਗਰੇਜ਼ ਦੱਸਿਆ ਜਾ ਰਿਹਾ ਜਿਹੜੇ ਗ੍ਰਿਫਤਾਰ ਕੀਤੇ ਗਏ ਆ, ਦੂਜੇ ਦਾ ਨਾਮ ਗੁਲਸ਼ਨ ਤੇ ਤੀਜਾ ਸੁਨੀਲ, ਬਾਕੀ ਦੋ ਹੱਲੇ ਭਗੌੜੇ ਨੇ। ਸੁਣਨ ਵਿੱਚ ਗੱਲ ਇਹ ਵੀ ਆਈ ਹੈ ਕਿ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ, ਜਿਹਦੇ ਕਰਕੇ ਜਿਹੜੇ ਪੰਜ ਦੋਸ਼ੀ ਹੈ ਉਹਨਾਂ ਨੇ ਜਿਹੜਾ ਪੀੜਤ ਹੈ, ਡਿਸੀਜ਼ ਹੈ, ਜਿਹਦਾ ਮਰਡਰ ਕੀਤਾ ਗਿਆ, ਉਹਦਾ ਕਤਲ ਕਰ ਦਿੱਤਾ। ਔਰ ਦੱਸਿਆ ਜਾ ਰਿਹਾ ਕਿ ਜਿਸ ਲੜਕੇ ਦਾ ਕਤਲ ਹੋਇਆ, ਵਿਜੇ ਉਸ ਦਾ ਨਾਮ ਹੈ, ਕੱਲ ਵੀ ਤੁਹਾਨੂੰ ਦੱਸਿਆ ਸੀਗਾ, ਉਸ ਦੀ ਮਾਂ ਦੀ ਜਿਹੜੀ ਕਹਾਣੀ ਆ, ਜੋ ਉਹਦਾ ਦਰਦ ਹੈ, ਉਹ ਵੀ ਤੁਹਾਡੇ ਤੱਕ ਅੱਪੜਦਾ ਕੀਤਾ ਸੀਗਾ। ਤਾਂ ਵਿਜੇ ਸਹਿਜ ਸੋ ਆਪਣੇ ਪਿੰਡ ਦੀ ਜਾ ਕੇ ਮੋਟਰ ਤੇ ਬਹਿੰਦਾ, ਆਪਣੇ ਦੋਸਤ ਪੰਮੇ ਦੀ ਮੋਟਰ ਤੇ ਜਾ ਕੇ ਬਹਿੰਦਾ, ਜਿੱਥੇ ਪੰਜ ਵਿਅਕਤੀ ਆ ਕੇ ਉਸ ਤੇ ਪਹਿਲਾਂ ਕਹਾ ਸੁਣੀ ਹੁੰਦੀ ਆ, ਤੂੰ ਤੂੰ ਮੈਂ ਮੈਂ ਹੁੰਦੀ ਆ, ਉਸ ਤੋਂ ਬਾਅਦ ਹਮਲਾ ਕਰ ਦਿੰਦੇ ਆ। ਪੰਮਾ ਡਰ ਜਾਂਦਾ, ਡਰ ਕੇ ਘਰ ਜਾਂਦਾ, ਵਿਜੇ ਦੇ ਘਰ ਜਾਂਦਾ, ਉਸ ਦੀ ਮਾਂ ਨੂੰ ਇਤਲਾਹ ਕਰਦਾ ਔਰ ਜਦ ਤੱਕ ਉਹ ਵਾਪਸ ਆਉਂਦੇ ਆ ਤਦ ਤੱਕ ਵਿਜੇ ਦਾ ਕਤਲ ਕਰਕੇ ਜਿਹੜੇ ਦੋਸ਼ੀ ਉੱਥੋਂ ਫਰਾਰ ਹੋ ਜਾਂਦੇ ਆ। ਹੁਣ ਚੰਦ ਹੀ ਮਿੰਟਾਂ ਵਿੱਚ ਐਸਐਸਪੀ ਸਾਹਿਬ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਜਿਹੜੀ press conference ਕਰਨ ਜਾ ਰਹੇ ਆ, ਅੰਦਰ ਚੱਲਦੇ ਉਹਨਾਂ ਤੋਂ ਸਵਾਲ ਲਵਾਂਗੇ, ਕਿਉਂਕਿ ਕੱਲ ਜਿਹੜਾ ਪੰਮਾ ਆ ਉਸ ਦੇ ਉੱਤੇ ਬਹੁਤ ਸਵਾਲ ਖੜੇ ਹੋ ਰਹੇ ਸੀਗੇ। ਕਾਫੀ ਦੇਰ ਤੱਕ ਸਾਨੂੰ ਵੀ ਪਿੰਡ ਵਾਸੀਆਂ ਦੀਆਂ ਕਾਲਾਂ ਆਉਂਦੀਆਂ ਰਹੀਆਂ ਕਿ ਹੋ ਸਕਦਾ ਪੰਮਾ ਮਤਲਬ Pamma was a doubtful face yesterday, ਕਿ ਹੋ ਸਕਦਾ ਪੰਮੇ ਦੀ ਕੋਈ ਇਹਦੇ ਵਿੱਚ ਸ਼ਮੂਲੀਅਤ ਨਾ ਹੋਵੇ। ਤਾਂ ਇਹ ਵੀ ਜਾ ਕੇ ਅਸੀਂ ਅੰਦਰ ਸਵਾਲ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪੰਮੇ ਦੀ ਇਨਵੋਲਵਮੈਂਟ ਹੈਗੀ ਆ ਕਿ ਨਹੀਂ, ਕਿ ਉਹ ਡਰ ਕੇ ਉੱਥੋਂ ਭੱਜ ਗਿਆ, ਕਿਉਂਕਿ ਜਦ ਹਮਲਾ ਹੋਇਆ ਉਹਨੇ ਸੋਚਿਆ ਕਿ ਪਿੰਡ ਜਾ ਕੇ ਵਿਜੇ ਦੀ ਮਾਂ ਨੂੰ ਦੱਸਾਂ। ਤਾਂ ਅੰਦਰ ਚੱਲ ਕੇ press conference ਜਿਹੜੀ ਸ਼ੁਰੂ ਹੋਣ ਵਾਲੀ ਆ, ਉਹਦੇ ਜਾ ਕੇ ਸਵਾਲ ਲੈਂਦੇ ਹਾਂ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਦੋਂ ਵੀ ਕੋਈ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ ਤਾਂ ਡਿਸਟ੍ਰਿਕਟ ਐਸਪੀਐਸ ਨਗਰ ਪੁਲਿਸ ਉਸ ਦੀ ਜਲਦੀ ਡਿਟੈਕਸ਼ਨ ਤੇ ਫੋਕਸ ਕਰਦੀ ਹੈ। ਇਸੇ ਲੜੀ ਦੇ ਵਿੱਚ ਇੱਕ 30 ਤਰੀਕ ਨੂੰ ਇੱਕ ਮਰਡਰ ਵਿਜੇ ਕੁਮਾਰ ਦਾ ਹੋਇਆ ਪਿੰਡ ਰਾਮਰਾਏਪੁਰ ਦੇ ਵਿੱਚ। ਉਸ ਦੇ ਵਿੱਚ ਇੱਕ ਮੁਕੱਦਮਾ ਨੰਬਰ 97 ਅੰਡਰ ਸੈਕਸ਼ਨ 103 BNS register ਕੀਤਾ ਗਿਆ। ਉਸ ਦੇ ਵਿੱਚ ਸਾਡੀ ਟੀਮਾਂ ਬਣਾਈਆਂ ਗਈਆਂ, SP investigation, DSP investigation, DSP Nawanshahr, SHO Sadar ਨਾਲ CIA Avtar, CIA incharge Avtar. ਇਹਨਾਂ ਟੀਮਾਂ ਨੇ ਬਹੁਤ ਹੀ ਮਿਹਨਤ ਕੰਮ ਕਰਦੇ ਹੋਏ ਜਿਹੜੇ ਇਹਦੇ ਦੋਸ਼ੀ ਸੀਗੇ, ਪੰਜ ਦੋਸ਼ੀ ਸੀ, ਉਹਦੇ ਵਿੱਚੋਂ ਤਿੰਨ ਨੂੰ ਅਰੈਸਟ ਕਰ ਲਿਆ। ਇਹਨਾਂ ਪੰਜਾਂ ਦੋਸ਼ੀਆਂ ਦੇ ਨਾਮ ਅੰਗਰੇਜ਼ ਚੰਦ ਹੈਗਾ, ਇਹ ਸਦਰ Nawanshahr ਦਾ ਰਹਿਣ ਵਾਲਾ ਹੈ, ਇਹਨੂੰ ਅਰੈਸਟ ਕੀਤਾ ਗਿਆ। ਦੂਜਾ ਗੁਲਸ਼ਨ ਕੁਮਾਰ, ਇਹ ਵੀ ਸਦਰ Nawanshahr ਮਜਾਰਾ ਖੁਰਦ ਦਾ ਰਹਿਣ ਵਾਲਾ, ਇਹਨੂੰ ਵੀ ਅਰੈਸਟ ਕੀਤਾ ਗਿਆ। ਤੀਸਰਾ ਸੁਨੀਲ ਕੁਮਾਰ, ਇਹਨੂੰ ਵੀ ਅਰੈਸਟ ਕੀਤਾ ਗਿਆ। ਜਿਹੜੇ ਦੂਜੇ ਦੋ ਦੋਸ਼ੀ ਹੈ, ਉਹ ਅਜੇ ਅਰੈਸਟ ਕਰਨੇ ਬਾਕੀ ਹੈਗੇ ਆ। ਇਹਦੇ ਵਿੱਚ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਅੱਗੋਂ ਪੁੱਛਗਿੱਛ ਕੀਤੀ ਜਾਏਗੀ। ਜਿਹੜਾ ਵੈਪਨ ਸੀਗਾ, ਇਹਨਾਂ ਨੇ ਇੱਕ ਗੰਡਾਸੇ ਦਾ ਤੇ ਦਾਤਰ ਦਾ ਯੂਜ਼ ਕੀਤਾ ਉਹਨੂੰ ਮਾਰਨ ਦੇ ਲਈ, ਉਹਨੂੰ ਵੀ ਰਿਕਵਰ ਕਰਵਾਇਆ ਜਾਵੇਗਾ।
ਮਾਰਨ ਦਾ ਕਾਰਨ ਕੀ ਸੀ?
ਇਹਨਾਂ ਦਾ ਜੋ ਹੁਣ ਤੱਕ ਸਾਹਮਣੇ ਆਇਆ, ਇਹਨਾਂ ਦੀ ਪੈਸਿਆਂ ਦੇ ਲੈਣ ਦੇਣ ਪਿੱਛੇ ਪਹਿਲਾਂ 29 ਤਰੀਕ ਨੂੰ ਬਹਿਸਬਾਜ਼ੀ ਹੋਈ ਸੀ, ਫਿਰ 30 ਤਰੀਕ ਨੂੰ ਫੋਨ ਦੇ ਉੱਤੇ ਬਹਿਸਬਾਜ਼ੀ ਹੋਈ। ਤਾਂ ਇਹੀ ਜਿਹੜਾ ਮੇਨ ਸਤਨਾਮ ਸ਼ਾਮਾ ਹੈਗਾ ਦੋਸ਼ੀ ਇਹਦੇ ਵਿੱਚ, ਉਹਨੇ ਜਾ ਕੇ ਆਪਣੇ ਫਾਦਰ ਨੂੰ ਦੱਸਿਆ। ਉਹਦਾ ਫਾਦਰ ਅੰਗਰੇਜ਼ ਹੈਗਾ ਜਿਹੜਾ ਅਰੈਸਟ ਹੋ ਚੁੱਕਿਆ, ਤੇ ਨਾਲ ਜਿਹੜੇ ਤਿੰਨ ਦੋਸ਼ੀ ਹੋਰ ਨੇ, ਇਹਨਾਂ ਨੇ ਮਿਲ ਕੇ ਜਿਹੜਾ ਆ ਕੇ ਉਹਦੇ ਪਿੰਡ ਦੇ ਵਿੱਚ ਰਾਮਰਾਏਪੁਰ ਦੇ ਵਿੱਚ ਮੋਟਰ ਦੇ ਉੱਤੇ ਉਹਦਾ ਕਤਲ ਕਰ ਦਿੱਤਾ।
ਕਿੰਨੇ ਪੈਸੇ ਲੈਂਦੇ ਸੀ?
ਇਹਨਾਂ ਦਾ ਜੋ ਹਜੇ ਤੱਕ ਪਤਾ ਲੱਗਿਆ ਕਿ ਜ਼ਿਆਦਾ ਨਹੀਂ ਸੀ, ਥੋੜ੍ਹੇ ਪੈਸੇ ਦਾ ਲੈਣ ਦੇਣ ਸੀਗਾ, ਬਟ ਇਹਨਾਂ ਦੀ ਆਪਸ 'ਚ ਬਹਿਸਬਾਜ਼ੀ ਜਿਹੜੀ ਉਹ ਜ਼ਿਆਦਾ ਹੋਈ ਤੇ ਤਲਕ ਦੇ ਵਿੱਚ ਆ ਕੇ ਇਹਨਾਂ ਨੂੰ ਜਿਹੜਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਇਹਨਾਂ ਦਾ ਆਪਸ ਵਿੱਚ ਕੋਈ ਰਿਸ਼ਤੇਦਾਰੀ ਤਾਂ ਨਹੀਂ ਹੈ?
ਨਹੀਂ, ਇਹ ਆਪਸ ਦੇ ਵਿੱਚ ਪੁਰਾਣੇ ਜਾਣਦੇ ਹੈਗੇ ਨੇ, ਪੁਰਾਣੇ ਦੋਸਤ ਨੇ ਤੇ ਪੁਰਾਣੇ ਜਾਣਦੇ ਸੀ, ਇੱਕ ਦੂਜੇ ਨੂੰ ਮਿਲਦੇ ਗਿਲਦੇ ਵੀ ਸੀ, ਬਟ ਕਿਸੇ ਗੱਲ ਪਿੱਛੇ ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਰੌਲਾ ਪੈ ਗਿਆ।
ਦੋਸਤ ਹੈ ਜੀ, ਤੇ ਫਿਰ ਪੈਸੇ ਕਿਸ ਚੀਜ਼ ਦੇ ਹੋ ਸਕਦੇ?
ਨਹੀਂ, ਇਹਨਾਂ ਨੇ ਕਿਸੇ ਵੀ ਚੀਜ਼ ਦੇ, ਇਹ ਤਾਂ ਨਹੀਂ ਹਜੇ ਗੱਲ ਕਲੀਅਰ ਹੈਗੀ ਕਿਸ ਚੀਜ਼ ਦੇ ਪੈਸੇ ਸੀਗੇ, ਕੋਈ ਉਧਾਰ ਹੋ ਸਕਦਾ, ਕੁਛ ਹੋ ਸਕਦਾ। ਹੁਣ ਇਹਨਾਂ ਨੂੰ ਰਿਮਾਂਡ 'ਤੇ ਅਸੀਂ ਲਿਆਵਾਂਗੇ, ਉਸ ਤੋਂ ਬਾਅਦ ਜਿਹੜੀ ਗੱਲ।
ਮੁੱਢਲੀ ਪੁੱਛਗਿੱਛ 'ਚ ਕੋਈ ਸਾਹਮਣੇ ਨਹੀਂ ਆਇਆ ਕਿਸ ਚੀਜ਼ ਦੇ ਪੈਸੇ?
ਹਾਂਜੀ, ਅੱਜ ਹਜੇ ਪੇਸ਼ ਕਰਨਾ ਇਹਨਾਂ ਨੂੰ, ਪੇਸ਼ ਕਰਨ ਤੋਂ ਬਾਅਦ ਜਦੋਂ ਰਿਮਾਂਡ ਮਿਲੇਗਾ, ਉਸ ਤੋਂ ਬਾਅਦ ਜਿਹੜੀ ਗੱਲ ਆ ਉਹ ਕਲੀਅਰ ਹੋਏਗੀ।
ਸਰ, ਕੱਲ ਇੱਕ ਲੜਕੇ ਦਾ ਨਾਮ ਆ ਰਿਹਾ ਸੀ ਵਾਰ-ਵਾਰ, ਪੰਮਾ, ਜਿਸ ਨੇ ਘਰ ਜਾ ਕੇ ਇਤਲਾਹ ਕੀਤਾ ਸੀਗਾ, ਜਿਹੜਾ ਜਿਸ ਦੀ ਮੌਤ ਹੋਈ ਹੈ, ਕਤਲ ਹੋਇਆ, ਉਹਦਾ ਕੀ ਰੋਲ ਹੈ ਜਿਸ ਪੂਰੇ?
ਇਹ ਡਰੱਗ
ਇਹ ਜਿਹੜਾ ਕਤਲ ਹੋਇਆ ਜੀ, ਇਹ ਪੰਮੇ ਦੀ ਮੋਟਰ 'ਤੇ ਹੀ ਹੋਇਆ। ਜਦੋਂ ਵਿਜੇ ਕੁਮਾਰ ਦਾ ਕਤਲ ਹੋਇਆ ਤਾਂ ਵਿਜੇ ਕੁਮਾਰ ਤੇ ਪੰਮਾ ਮੋਟਰ 'ਤੇ ਹੀ ਹਾਜ਼ਰ ਸੀਗੇ।
ਠੀਕ ਹੈ ਜੀ।
ਤਾਂ ਜਦੋਂ ਇਹ ਕਤਲ ਕਰਨ ਆਏ ਤਾਂ ਜਦੋਂ ਉਹਨਾਂ ਨੇ ਵਿਜੇ ਦੇ ਉੱਤੇ ਜਿਹੜਾ ਇਹ ਵਾਰ ਕੀਤੇ ਤਾਂ ਇਹ ਪੰਮਾ ਮੌਕੇ ਤੋਂ ਭੱਜ ਗਿਆ।
ਠੀਕ ਹੈ ਜੀ। ਡਰ ਕੇ ਭੱਜ ਗਏ ਜੀ?
ਇਹ ਇਹਦਾ ਵਿੱਚ ਹੈਗਾ। ਬਿਲਕੁਲ ਜੀ, ਬਿਲਕੁਲ, ਡਰ ਕੇ ਉੱਥੋਂ ਮੌਕੇ ਤੋਂ ਭੱਜ ਗਿਆ।
ਸਰ, ਇਹ ਕੋਈ ਡਰੱਗ ਤਾਂ ਨਹੀਂ?
ਨਹੀਂ, ਹਜੇ ਤੱਕ ਇੱਦਾਂ ਦਾ ਕੋਈ ਸਾਹਮਣੇ ਨਹੀਂ ਹੈ।
ਇਹ ਸੁਣਨ 'ਚ ਆਇਆ ਕਿ ਡਰੱਗਸ ਦਾ ਵੀ ਕੋਈ ਆਦੀ ਸੀ ਸ਼ਾਇਦ ਸੀਗਾ।
ਨਹੀਂ, ਇੱਦਾਂ ਦੀ ਹਜੇ ਤੱਕ ਕੋਈ ਗੱਲ ਕਲੀਅਰ ਨਹੀਂ ਆਈ, ਬਟ ਇਹਨਾਂ ਨੂੰ ਅਸੀਂ ਰਿਮਾਂਡ 'ਤੇ ਲਿਆ, ਜੇ ਕੁਛ ਇੱਦਾਂ ਦਾ ਨਿਕਲਿਆ ਤੁਹਾਨੂੰ ਉੱਦਾਂ ਇਨਫੋਰਮ ਕਰ ਦੇਵਾਂਗੇ।
ਮ੍ਰਿਤਕ ਦਾ ਉਮਰ ਕਿੰਨੀ ਹੈ ਸਰ?
ਸਰ, ਪੋਸਟਮਾਰਟਮ ਹੋਇਆ ਮ੍ਰਿਤਕ ਦਾ?
ਹਾਂਜੀ, ਹਾਂ, ਬਿਲਕੁਲ ਬਿਲਕੁਲ,
ਕੀ ਉਹਦੇ
ਉਮਰ ਕਿੰਨੀ ਮ੍ਰਿਤਕ
ਪੋਸਟਮਾਰਟਮ।
ਵਿੱਚ ਇਹ ਜਾਂਚ ਕੀਤੀ ਜਾਏਗੀ ਕਿ ਉਹ ਡਰੱਗ ਲੈਣ ਦਾ ਆਦੀ ਸੀ ਜਾਂ ਨਹੀਂ ਸੀ?
ਦਾ ਸਰ?
ਇਹਦੇ ਵਿੱਚ ਜੇ ਕੋਈ ਰੋਲ ਸਾਹਮਣੇ ਆਉਂਦਾ ਹੈ ਜੀ, ਕੋਈ ਡਰੱਗਸ ਵਾਲੀ ਗੱਲ ਆ, ਤਾਂ ਬਿਲਕੁਲ ਇਹ ਜਾਂਚ ਵੀ ਕਰਵਾਵਾਂਗੇ।
ਉਮਰ ਕਿੰਨੀ ਮ੍ਰਿਤਕ ਦਾ ਸਰ?
ਇਹਦੀ 35 ਸਾਲ ਉਮਰ ਸੀਗੀ ਜੀ ਮ੍ਰਿਤਕ ਦੀ।
ਸਰ, ਇਹਨੂੰ ਘਰੋਂ ਕਾਲ ਕਰਕੇ ਬੁਲਾਇਆ ਗਿਆ ਸੀ ਕਿ ਆਪ ਹੀ ਸਰੋਸਰੀ ਮੋਟਰ ਤੇ ਗਏ?
ਨਹੀਂ, ਇਹਨਾਂ ਦੀ ਵੈਸੇ ਫੋਨ 'ਤੇ ਜ਼ਰੂਰ ਗੱਲਬਾਤ ਹੋਈ, ਝਗੜਾ ਹੋਇਆ, ਬਟ ਇਹ ਮੋਟਰ 'ਤੇ ਹਾਜ਼ਰ ਸੀਗੇ ਜੀ, ਉੱਥੇ ਆ ਕੇ ਇਹਨਾਂ ਦਾ ਝਗੜਾ ਹੋਇਆ।
ਰਿਮਾਂਡ ਲਿਆ ਜਾਏਗਾ ਸਰ?
ਬਿਲਕੁਲ ਜੀ, ਅੱਜ ਪੇਸ਼ ਕਰਾਂਗੇ, ਉਸ ਤੋਂ ਬਾਅਦ ਰਿਮਾਂਡ ਲੈ ਕੇ ਫਿਰ ਅਗਲੀ ਜਿਹੜੀ ਪੁੱਛਗਿੱਛ, ਅਗਲੀ ਜੋ ਤਫਤੀਸ਼ ਹੈ, ਉਹਨੂੰ ਅਸੀਂ ਕਰਾਂਗੇ।
ਸੈਕਸ਼ਨ ਨਵਾਂ ਜਿਹੜਾ BNS ਆਇਆ, ਉਸ ਦੇ ਤਹਿਤ ਮਾਮਲਾ ਦਰਜ ਹੈ।
ਹਾਂਜੀ, ਜਿਹੜਾ 103 BNS, ਜਿਹੜਾ ਨਵਾਂ BNS ਆਇਆ, ਉਹਦੇ ਤਹਿਤ ਹੀ ਇਹ ਪਰਚਾ ਦਰਜ ਕੀਤਾ ਗਿਆ।